ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਮਗਰਮੱਛ ਦੀ ਪੋਸ਼ਾਕ ਪਹਿਨੇ ਇੱਕ ਵਿਅਕਤੀ ਅਸਲੀ ਮਗਰਮੱਛ ਨੂੰ ਛੇੜ ਰਿਹਾ ਹੈ। ਇਹ ਛੋਟੀ ਕਲਿੱਪ ਨੂੰ ਨਰਿੰਦਰ ਸਿੰਘ ਨਾਂ ਦੇ ਇੱਕ ਯੂਜ਼ਰਸ ਨੇ ਟਵਿੱਟਰ ਤੇ ਪੋਸਟ ਕੀਤਾ ਸੀ। ਇਸ ਵਿੱਚ ਦਿਖਾਇਆ ਗਿਆ ਹੈ ਕਿ ਇੱਕ ਵਿਅਕਤੀ ਖਤਰਨਾਕ ਤਰੀਕੇ ਦੇ ਨਾਲ ਮਗਰਮੱਛ ਦੇ ਨੇੜੇ ਜਾ ਕੇ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਰਿਹਾ ਹੈ ਅਤੇ ਮਗਰਮੱਛ ਦੇ ਨਾਲ ਵਾਰ-ਵਾਰ ਛੇੜਖਾਨੀ ਕਰ ਰਿਹਾ ਹੈ। ਇਸ ਪੋਸਟ ਦੇ ਕੈਪਸ਼ਨ ਵਿੱਚ ਲਿਖਿਆ ਗਿਆ ਹੈ ਕਿ "ਕੌਣ ਸਾ ਨਸ਼ਾ ਕੀਆ ਹੈ", ਜਿਸ ਨੂੰ ਸੈਂਕੜੇ ਲਾਈਕਸ ਅਤੇ ਕਮੈਂਟਸ ਵੀ ਮਿਲੇ ਨੇ। 10 ਸੈਕਿੰਡ ਦੀ ਫੁਟੇਜ 'ਚ ਵਿਅਕਤੀ ਨਦੀ ਦੇ ਕੰਢੇ ਤੇ ਮਗਰਮੱਛ ਦੇ ਪਹਿਰਾਵੇ ਦੇ ਵਿੱਚ ਲੇਟਿਆ ਹੋਇਆ ਦਿਖਾਈ ਦੇ ਰਿਹਾ ਹੈ ਤੇ ਜਦੋਂ ਮਗਰਮੱਛ ਨੂੰ ਧੁੱਪ ਸੇਕਦਾ ਦੇਖਿਆ ਗਿਆ ਤਾਂ ਉਹ ਆਦਮੀ ਵਾਰ-ਵਾਰ ਕੱਪੜੇ ਤੋਂ ਆਪਣਾ ਹੱਥ ਹਟਾ ਕੇ ਮਗਰਮੱਛ ਦੇ ਸਰੀਰ ਨੂੰ ਖਿੱਚਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਵੀਡੀਓ, ਜਿਹਦੇ ਵਿੱਚ ਮਗਰਮੱਛ ਦੇ ਨਾਲ ਇੱਕ ਦੂਸਰਾ ਵਿਅਕਤੀ ਜੋ ਮਗਰਮੱਛ ਦੇ ਪਹਿਰਾਵੇ ਦੇ ਵਿੱਚ ਹੀ ਉਸ ਅਸਲੀ ਮਗਰਮੱਛ ਦੇ ਨਾਲ ਛੇੜਖਾਨੀ ਕਰ ਰਿਹਾ ਹੈ, ਤੁਹਾਨੂੰ ਵੀ ਹੈਰਾਨ ਕਰ ਦੇਵੇਗੀ। Bureau report, SMZ news.